ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ Punjab Police Constable ਦੋ ਹਜ਼ਾਰ ਚੌਵੀ, ਦੋ ਹਜ਼ਾਰ ਪੱਚੀ ਤੇ ਦੋ ਹਜ਼ਾਰ ਛੱਬੀ ਦੇ ਬੱਚਿਆਂ ਲਈ ਇੱਕ ਅਪਡੇਟ ਲੈ ਕੇ ਆਏ ਹਾਂ ਕਿ ਜੋ ਹੁਣ ਪੰਜਾਬ ਪੁਲਿਸ ਦੀ ਸਾਈਟ ਤੇ ਜਿਹੜਾ Punjab Police Constable ਦੋ ਹਜ਼ਾਰ ਚੌਵੀ ਅਤੇ ਪੱਚੀ ਦਾ ਜਿਹੜਾ ਪ੍ਰੋਸੈਸ ਬਹੁਤ ਫਾਸਟ ਚੱਲ ਰਿਹਾ ਹੈ, ਕਿਉਂਕਿ ਕੱਲ੍ਹ ਹੀ ਪੰਜਾਬ ਪੁਲਿਸ ਦਾ ਦੋ ਹਜ਼ਾਰ ਚੌਵੀ ਦੇ ਸੀ ਜੋ ਡਿਸਟ੍ਰਿਕਟ ਦੀ ਜਿਹੜੀ ਹੈਗੀ ਸੀ ਲਿਸਟ ਅਪਡੇਟ ਕਰ ਦਿੱਤੀ ਗਈ ਹੈ ਕਿ ਕਿਹੜੇ ਬੱਚਿਆਂ ਨੂੰ ਕਿਹੜੇ ਕਿਹੜੇ ਡਿਸਟ੍ਰਿਕਟ ਮਿਲੇ ਨੇ। ਅਤੇ ਸਿਰਫ ਬਸ ਜਿਹੜੇ ਆਰਮਡ ਕੈਡਰ ਦੇ ਬੱਚੇ ਸੀ ਉਹਨਾਂ ਦਾ ਜਿਹੜਾ ਹੈਗਾ ਪ੍ਰੋਸੈਸ ਥੋੜ੍ਹਾ ਸਲੋਅ ਚੱਲ ਰਿਹਾ, ਬਾਕੀ ਸਭ ਕੁਛ ਵਧੀਆ ਜਿਹੜੇ ਪੰਜਾਬ ਪੁਲਿਸ ਕੰਮ ਕਰ ਰਹੀ ਆ। ਅਤੇ ਦੋ ਹਜ਼ਾਰ ਪੱਚੀ ਦੇ ਬੱਚਿਆਂ ਦਾ ਜਿਹੜਾ ਫਿਜ਼ੀਕਲ ਸੀ ਆ, ਮਤਲਬ ਸਕੋਰ ਕਾਰਡ ਆਉਣਾ ਸੀ ਜਿਹੜਾ ਫਿਜ਼ੀਕਲੀ, ਉਹ ਵੀ ਕੱਲ੍ਹ ਇਹਨਾਂ ਨੇ ਜਿਹੜਾ ਹੈਗਾ ਦੇ ਦਿੱਤਾ ਆਪਣੇ ਆਪਣੇ। ਤੁਸੀਂ ਜਾ ਕੇ I D 'ਤੇ ਚੈੱਕ ਕਰ ਸਕਦੇ ਹੋ। ਅਗਰ ਤੁਹਾਨੂੰ ਇਹ ਚੈੱਕ ਨਹੀਂ ਕਰਨਾ ਆਉਂਦਾ ਤਾਂ ਆਪਾਂ ਕੱਲ੍ਹ ਸ਼ਾਮ ਇੱਕ ਵੀਡੀਓ ਪਾਤੀ ਸੀ ਕਿ ਤੁਸੀਂ ਆਪਣਾ ਰਿਜ਼ਲਟ ਕਿਵੇਂ ਦੇਖ ਸਕਦੇ ਹੋ, ਤਾਂ ਤੁਸੀਂ ਉੱਥੋਂ ਜਾ ਕੇ ਆਪਣਾ ਉਸ ਤਰੀਕੇ ਨਾਲ ਆਪਣਾ ਜਿਹੜਾ ਰਿਜ਼ਲਟ ਨੂੰ ਲੌਗਇਨ ਕਰਕੇ ਚੈੱਕ ਕਰ ਸਕਦੇ ਹੋ। ਅਤੇ ਬਾਕੀ ਚਲੋ ਹੁਣ ਆਪਾਂ ਜਿਹੜੀ ਆਪਣੀ ਵੀਡੀਓ ਆ, ਜਿਹੜਾ ਆਪਣਾ ਵਿਸ਼ਾ ਅੱਜ ਦਾ, ਆਪਾਂ ਉਸ 'ਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ Punjab Police Constable ਦੋ ਹਜ਼ਾਰ ਚੌਵੀ ਦੇ ਬੱਚਿਆਂ ਦੀ, ਕਿਉਂਕਿ ਉਹਨਾਂ ਦੀ ਜਿਹੜੀ ਰਿਜ਼ਲਟ ਸੀ ਆ ਬਹੁਤ ਟਾਈਮ ਪਹਿਲਾਂ ਦਾ ਆਇਆ ਹੋਇਆ ਅਤੇ ਫਿਰ ਦੁਬਾਰਾ ਰਿਜ਼ਲਟ ਜਿਹੜਾ ਅੱਠ ਅਗਸਤ ਨੂੰ ਰਿਵਾਈਜ਼ਡ ਹੋਇਆ, ਕਿਉਂਕਿ ਅਠਾਈ ਮਈ ਦੋ ਹਜ਼ਾਰ ਪੱਚੀ ਨੂੰ ਜਿਹੜਾ ਰਿਜ਼ਲਟ ਆਇਆ ਹੋਇਆ ਸੀਗਾ ਉਹਨੂੰ ਰਿਵਾਈਜ਼ ਕਰਿਆ ਗਿਆ। ਉਹ 'ਚੋਂ ਛੇ ਕੈਂਡੀਡੇਟ ਸੀ ਜਿਹੜੇ ਨਿਊ ਐਡ ਅਪ ਕਰੇ ਗਏ ਅਤੇ ਕੁਛ ਉਹ 'ਚੋਂ ਤਿੰਨ ਕੈਂਡੀਡੇਟ ਜਿਹੜੇ ਹੈਗੇ ਹੈਗੇ ਰਿਮੂਵ ਕਰੇ ਗਏ, ਕਿਉਂਕਿ ਰਿਜ਼ਲਟ ਗਲਤ ਸੀਗਾ। ਅਤੇ ਰਿਜ਼ਲਟ ਨੂੰ ਸਹੀ ਕਰਦੇ ਕਰਦੇ ਜਿਹੜਾ ਹੈਗਾ ਘੱਟੋ ਘੱਟ ਤੁਸੀਂ ਲਾ ਲਓ ਵੀ ਦੋ ਤੋਂ ਢਾਈ ਮਹੀਨਿਆਂ ਦਾ ਜਿਹੜਾ ਹੈਗਾ ਟਾਈਮ ਲੱਗ ਗਿਆ। ਅਤੇ ਹੁਣ ਜਿਹੜਾ ਟਾਈਮ ਉਦੋਂ ਇਹਨਾਂ ਨੇ ਵੇਸਟ ਕਰਿਆ ਸੀਗਾ ਜਾਂ ਇੰਨਾ ਟਾਈਮ ਜਿਹੜਾ ਮਤਲਬ ਕਿ ਉਦੋਂ ਬੱਚਿਆਂ ਦਾ ਵੀ ਖਰਾਬ ਹੋਇਆ, ਹੁਣ ਉਹਦੇ ਲਈ ਜਿਹੜਾ ਹੈਗਾ ਹੁਣ ਪ੍ਰੋਸੈਸ ਜਲਦੀ ਚੱਲ ਰਿਹਾ ਹੈਗਾ, ਕਿਉਂਕਿ ਹੁਣ ਕੱਲ੍ਹ ਹੀ ਡਿਸਟ੍ਰਿਕਟ ਦੀ ਕੈਡਰ ਦੀ ਜਿਹੜੀ ਲਿਸਟ ਆਊਟ ਹੋ ਚੁੱਕੀ ਹੈ ਅਤੇ ਡਿਸਟ੍ਰਿਕਟ ਵਾਲੇ ਬੱਚਿਆਂ ਨੂੰ ਜਿਹੜਾ ਜਿਨ੍ਹਾਂ ਦਾ ਨਾਂ ਡਿਸਟ੍ਰਿਕਟ ਕੈਡਰ 'ਚ ਪਿਆ ਸੀ, ਉਹਨਾਂ ਨੂੰ ਜਿਹੜੀਆਂ ਕਾਲਸ ਆਉਣੀਆਂ ਸਟਾਰਟ ਹੋ ਗਈਆਂ ਨੇ ਪੰਜਾਬ ਪੁਲਿਸ ਤੋਂ, ਅਤੇ ਕੁਛ ਬੱਚਿਆਂ ਨੂੰ ਜਿਹੜੇ ਡਿਸਟ੍ਰਿਕਟ ਅਲਾਟ ਕਰ ਦਿੱਤੇ ਨੇ ਅਤੇ ਉਹਨਾਂ ਨੂੰ ਹੁਣ ਅੱਜ ਜਾਂ ਕੱਲ੍ਹ ਦੇ ਵਿੱਚ ਵਿੱਚ ਆਪਣੇ ਡਾਕੂਮੈਂਟ ਲਈ ਉਹਨਾਂ ਨੂੰ ਜਿਹੜਾ ਕਿਹਾ ਗਿਆ ਵੀ ਤੁਸੀਂ ਡਾਕੂਮੈਂਟ ਲੈ ਕੇ ਇਸ ਥਾਣੇ 'ਚ ਜਾਂ ਇੱਥੇ ਤੁਸੀਂ ਜਿੱਥੇ ਉਹਨਾਂ ਨੂੰ ਮਤਲਬ ਦੱਸਿਆ ਗਿਆ ਵੀ ਆਪਣੇ ਡਾਕੂਮੈਂਟ ਉੱਥੇ ਜਾ ਕੇ ਜਮ੍ਹਾਂ ਕਰਵਾਓ, ਕਿਉਂਕਿ ਹੁਣ ਜਿਹੜੀ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ ਅਤੇ then ਫਿਰ ਤੁਹਾਡਾ ਆ ਜਾਊਗਾ ਮੈਡੀਕਲ। ਅਤੇ ਜਿਹੜਾ ਇਹ ਮੈਡੀਕਲ ਹੈ, ਮੈਡੀਕਲ ਉੱਥੇ ਹੋਊ ਜਿਹੜਾ ਤੁਹਾਨੂੰ ਜ਼ਿਲ੍ਹਾ ਅਲਾਟ ਕਰਨਗੇ, ਜਿਹੜੇ ਜ਼ਿਲ੍ਹੇ 'ਚ ਜਿਹੜੀ ਜ਼ਿਲ੍ਹੇ 'ਚ ਤੁਹਾਡੀ ਡਿਊਟੀ ਹੈ। ਹੁਣ ਕਿਸੇ ਦੀ ਜਲੰਧਰ ਲੱਗੂ, ਕਿਸੇ ਦੀ ਮੋਹਾਲੀ ਲੱਗੂ, ਕਿਸੇ ਦੀ ਪਟਿਆਲੇ ਲੱਗੂ, ਕਿਸੇ ਦੀ ਪਠਾਨਕੋਟ ਲੱਗੂ। ਤੁਸੀਂ ਚਾਹੇ ਤੁਸੀਂ ਮਾਨਸਾ ਤੋਂ, ਤੁਸੀਂ ਬਠਿੰਡੇ ਤੋਂ, ਤੁਸੀਂ ਕਿਤੋਂ ਵੀ ਹੋ, ਮੈਡੀਕਲ ਤੁਹਾਡਾ ਉੱਥੇ ਹੋਣਾ ਜਿਹੜਾ ਤੁਹਾਨੂੰ ਜ਼ਿਲ੍ਹਾ ਅਲਾਟ ਹੋਇਆ ਗਾ। ਅਤੇ ਘੱਟੋ ਘੱਟ ਤੁਸੀਂ ਲਾ ਲਓ ਵੀ ਤਿੰਨ ਸਾਲ ਤੱਕ ਤਾਂ ਇਹ ਇਸ ਜਿਹੜਾ ਆਪਣਾ ਤਿੰਨ ਸਾਲ ਦਾ ਪੀਰੀਅਡ ਚੱਲਦਾ ਇਹ, ਉੱਥੇ ਤਿੰਨ ਸਾਲ ਦੇ ਵਿੱਚ ਵਿੱਚ ਤੁਹਾਡੀ ਕੋਈ ਬਦਲੀ ਨਹੀਂ ਹੁੰਦੀ ਹੈਗੀ। ਤਿੰਨ ਸਾਲ ਤੋਂ ਬਾਅਦ ਆ ਜਿਹੜੀ ਤੁਸੀਂ ਬਦਲੀ ਹੋ ਸਕਦੀ ਹੈ, ਅਤੇ ਉਹ ਚਲੋ ਉਹ ਬਾਅਦ ਦੀਆਂ ਗੱਲਾਂ ਰਹੀਆਂ। ਬਾਕੀ ਹੁਣ ਆਪਾਂ ਗੱਲ ਕਰੀਏ ਆਰਮਡ ਵਾਲਿਆਂ ਦੀ। ਆਰਮਡ ਵਾਲਿਆਂ ਦਾ ਪ੍ਰੋਸੈਸ ਥੋੜ੍ਹਾ ਸਲੋਅ ਚੱਲ ਰਿਹਾ, ਪਰ ਆਪਾਂ ਸਲੋਅ ਨਹੀਂ ਕਹਿ ਸਕਦੇ, ਬਸ ਜਾਂ ਤਿੰਨ ਜਾਂ ਚਾਰ ਦਿਨਾਂ ਦੇ ਵਿੱਚ ਵਿੱਚ ਜਦੋਂ ਡਿਸਟ੍ਰਿਕਟ ਦਾ ਕੰਮ, ਡਿਸਟ੍ਰਿਕਟ ਕੈਡਰ ਵਾਲੇ ਬੱਚਿਆਂ ਦੇ ਡਾਕੂਮੈਂਟ ਜਮ੍ਹਾਂ ਹੋ ਗਏ ਅਤੇ ਇਹਨਾਂ ਤੋਂ ਬਾਅਦ ਜਿਹੜਾ ਹੈਗਾ ਆਰਮਡ ਦਾ ਕੰਮ ਚੱਲ ਪਊ ਤਿੰਨ ਜਾਂ ਚਾਰ ਦਿਨਾਂ ਦੇ ਵਿੱਚ ਵਿੱਚ।
ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਜਿਹੜਾ ਹੈਗਾ ਆਰਮਡ ਕੈਡਰ ਦੀਆਂ ਜਿਹੜੀਆਂ ਲਿਸਟਾਂ ਆਉਣੀਆਂ ਆਊਟ ਹੋ ਜਾਣਗੀਆਂ, ਉਹਨਾਂ ਨੂੰ ਬਟਾਲੀਅਨ ਤੋਂ ਜਿਹੜੀਆਂ ਕਾਲਸ ਸਟਾਰਟ ਹੋ ਜਾਣਗੀਆਂ ਅਤੇ ਤੁਸੀਂ ਬਟਾਲੀਅਨਸ ਆਪਦੇ ਅਕੋਰਡਿੰਗ ਭਰ ਸਕਦੇ ਹੋ। ਚਾਹੇ ਤਾਂ ਤੁਸੀਂ ਆਪਣੇ ਜਿਹੜੇ ਤੁਹਾਡੇ ਜ਼ਿਲ੍ਹਿਆਂ ਦੇ ਨੇੜੇ ਬਟਾਲੀਅਨਸ ਪੈਂਦੀਆਂ ਨੇ, ਤੁਸੀਂ ਉਹਨਾਂ ਨੂੰ ਫਿਲ ਕਰਿਓ, ਚਾਹੇ ਜਿੱਥੇ ਤੁਹਾਡਾ ਦਿਲ ਕਰਦਾ ਤੁਸੀਂ ਉਹ ਬਟਾਲੀਅਨਸ ਜਿਹੜੀਆਂ ਹੈਗੀਆਂ ਆਪਣੇ ਪ੍ਰੈਫਰੈਂਸ ਲਈ ਭਰਿਓ। ਅਤੇ ਬਾਕੀ ਮੈਂ ਜਿਹੜੀ ਬਟਾਲੀਅਨਸ ਦੀ ਲਿਸਟ ਹੈ ਉਹ ਮੈਂ ਤੁਹਾਨੂੰ ਅਪਡੇਟ ਕਰ ਦੂੰਗਾ ਵੀਡੀਓ ਰਾਹੀਂ, ਜਾਂ ਇੱਕ ਆਪਾਂ ਆਪਣੇ ਟੈਲੀਗ੍ਰਾਮ ਚੈਨਲ 'ਤੇ ਲਿਖ ਕੇ ਪਾ ਦਾਂਗੇ, ਤੁਸੀਂ ਦੇਖ ਲਿਓ ਕਿ ਤੁਸੀਂ ਕਿਹੜੀ ਬਟਾਲੀਅਨ ਜੁਆਇਨ ਕਰਨੀ ਆ, ਤੁਹਾਨੂੰ ਕਿਹੜੀ ਬਟਾਲੀਅਨ ਨੇੜੇ ਪੈਂਦੀ ਆ, ਠੀਕ ਹੈ। ਅਤੇ ਹੁਣ ਪਹਿਲਾਂ ਤੁਹਾਡੇ ਹੁਣ ਇਹ ਜਿਹੜੇ ਹੈਗੇ ਡਾਕੂਮੈਂਟ ਜਮ੍ਹਾਂ ਹੋਣਗੇ, ਅਤੇ ਹੁਣ ਜਿਵੇਂ ਡਿਸਟ੍ਰਿਕਟ ਵਾਲਿਆਂ ਦੇ ਕਰਵਾ ਰਹੇ ਨੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ, then ਫਿਰ ਮੈਡੀਕਲ ਵਾਲਿਆਂ ਦਾ ਵੀ ਸੇਮ ਹੋਊਗਾ, ਬਟਾਲੀਅਨ 'ਚੋਂ ਕਾਲ ਆਉਣਗੀਆਂ, ਜਿਹੜੀ ਬਟਾਲੀਅਨ ਮਿਲ ਗਈ ਉੱਥੇ ਤੁਹਾਡੇ ਡਾਕੂਮੈਂਟ ਜਮ੍ਹਾਂ ਹੋ ਜਾਣਗੇ। ਅਤੇ ਫਿਰ ਉਸ ਤਰੀਕੇ ਨਾਲ ਹੀ ਜਿਵੇਂ ਡਿਸਟ੍ਰਿਕਟ ਦਾ ਫਿਰ ਮੈਡੀਕਲ ਹੋਊਗਾ, ਉਸ ਤਰੀਕੇ ਨਾਲ ਹੀ ਆਰਮਡ ਦਾ ਉਸੇ ਬਟਾਲੀਅਨ 'ਚ ਜਾ ਕੇ ਮੈਡੀਕਲ ਹੋਊਗਾ। ਅਤੇ ਜਿਹੜਾ ਹੈਗਾ ਇਹ ਤੋਂ ਬਾਅਦ ਨੈਕਸਟ ਪ੍ਰੋਸੈਸ, ਜਦੋਂ ਤੁਹਾਡਾ ਮੈਡੀਕਲ ਹੋ ਗਿਆ, ਤੁਸੀਂ ਜੇ ਕਿਸੇ ਨੂੰ ਕੋਈ ਵੀ ਮੈਡੀਕਲ 'ਚੋਂ ਬਾਏ, ਮੈਨੂੰ ਲੱਗਦਾ ਨਹੀਂ ਕਿ ਸਤਾਰਾਂ ਸੌ ਜਿਹੜੀ ਛਿਆਲੀ ਪੋਸਟ ਹੈ, ਜਿੰਨੇ ਵੀ ਬੱਚੇ ਨੇ, ਚਲੋ ਜੋ ਸਮਝੋ ਆਪਾਂ ਸਤਾਰਾਂ ਸੌ ਛਿਆਲੀ ਨੇ, ਇਹ 'ਚੋਂ ਇੱਕ ਵੀ ਬੱਚਾ ਨਹੀਂ ਹੋਣਾ ਜਿਹੜਾ ਮੈਡੀਕਲ 'ਚੋਂ ਉਹ ਆਊਟ ਕਰਨਗੇ, ਕਿਉਂਕਿ ਬਸ ਜਿਹੜੇ ਸਤਾਰਾਂ ਸੌ ਛਿਆਲੀ ਰੱਖਣੇ ਸੀ ਉਹਨਾਂ ਦਾ ਹੀ ਰਿਜ਼ਲਟ ਆਇਆ ਹੋਇਆ ਅਤੇ ਸਤਾਰਾਂ ਸੌ ਛਿਆਲੀ ਦੇ ਛਿਆਲੀ ਬੱਚੇ ਜਿਹੜੇ ਹੈਗੇ ਉਹਨਾਂ ਨੇ ਰੱਖ ਲੈਣੇ ਆ। ਮੈਡੀਕਲ 'ਚੋਂ ਉਸ ਕੋਈ ਜ਼ਿਆਦਾ ਪ੍ਰੋਬਲਮ ਨਾ ਹੋਵੇ ਕਿ ਕੋਈ ਜ਼ਿਆਦਾ ਮੇਜਰ ਜਿਹੜਾ ਐਕਸੀਡੈਂਟ ਹੋਇਆ ਹੋਵੇ, ਉਹ ਉਹ ਆਪਾਂ ਸ਼ਾਇਦ ਕਹਿ ਸਕਦੇ ਹਾਂ ਵੀ ਨਾ ਰੱਖਣ, ਪਰ ਵੀ ਚਾਂਸ ਇਹੀ ਹੈ ਕਿ ਕੋਈ ਬੱਚੇ ਨੂੰ ਬਾਹਰ ਨਹੀਂ ਕੱਢਦੇ ਹੈਗੇ, ਇੰਨਾ ਕੋਈ ਮੈਡੀਕਲ ਹਾਰਡ ਨਹੀਂ ਹੈਗਾ। ਤਾਂ ਜਿਹੜਾ ਹੈਗਾ ਤੁਸੀਂ ਆਪਦਾ ਬੇਚਿੰਤਤ ਹੋ ਕੇ ਜਿਹੜਾ ਹੈਗਾ ਤੁਸੀਂ Punjab Police Constable ਦੋ ਹਜ਼ਾਰ ਚੌਵੀ ਦੇ ਵਿੱਚ ਭਰਤੀ ਹੋ ਜਾਓਗੇ। ਅਤੇ ਜਿਸ ਤੱਕ ਜੁਆਇਨਿੰਗ ਦੀ ਗੱਲ ਆ, ਜੁਆਇਨਿੰਗ ਜਿਹੜੀ ਹੈਗੀ ਆ ਤੁਸੀਂ ਮੰਨ ਕੇ ਚੱਲੋ ਵੀ ਨਵੰਬਰ ਤੋਂ ਪਹਿਲਾਂ ਪਹਿਲਾਂ, ਅਗਸਤ, ਸਤੰਬਰ, ਅਕਤੂਬਰ ਦੇ ਜਿਹੜਾ ਹੈਗਾ ਅੱਧ ਜਿਹੜਾ ਅੱਧ ਦੇ ਵਿੱਚ ਵਿੱਚ ਹੋ ਜੂਗੀ, ਅਕਤੂਬਰ ਲਾ ਲਓ, ਨਵੰਬਰ ਲਾ ਲਓ, ਬਸ ਅਕਤੂਬਰ ਨਵੰਬਰ ਤੱਕ ਜਿਹੜੀ ਹੈਗੀ ਆ ਜੁਆਇਨਿੰਗ ਤੁਹਾਡੀ ਹੋ ਜਾਣੀ ਆ। ਦੋ ਹਜ਼ਾਰ ਪੱਚੀ ਦੇ ਵਿੱਚ ਵਿੱਚ ਜਿਹੜੀ ਹੈਗੀ ਜੁਆਇਨਿੰਗ ਤੁਹਾਡੀ ਕੰਪਲੀਟ ਕਰਵਾ ਦਾਂਗੇ, ਠੀਕ ਹੈ। ਅਤੇ ਹੁਣ ਗੱਲ ਕਰਦੇ ਆਪਾਂ ਦੋ ਹਜ਼ਾਰ ਪੱਚੀ ਦੇ ਬੱਚਿਆਂ ਲਈ। ਦੋ ਹਜ਼ਾਰ ਪੱਚੀ ਦੇ ਬੱਚਿਆਂ ਲਈ ਵੈਸੇ ਜਿਹੜੀ ਗੱਲ ਸੀਗੀ ਕਿ ਆਪਾਂ ਪਹਿਲਾਂ ਵੀ ਇੱਕ ਦੋ ਵੀਡੀਓ ਬਣਾਈਆਂ ਨੇ ਦੋ ਹਜ਼ਾਰ ਪੱਚੀ ਦੇ ਬੱਚਿਆਂ ਦੀ ਜਿਹੜੀ ਕੱਟ ਆਫ ਸੀ, ਇਹ ਤੁਸੀਂ ਆਪਣੀ ਕੱਟ ਆਫ ਦੇਖ ਸਕਦੇ ਹੋ। ਅਤੇ ਬਾਕੀ ਜਿਨ੍ਹਾਂ ਦਾ ਜਿਹੜੇ ਬੱਚਿਆਂ ਦਾ ਰਿਜ਼ਲਟ ਕੱਲ੍ਹ ਆਇਆ, ਉਹ ਤੁਸੀਂ ਆਪਣੇ ਜਿਹੜੇ ਨੰਬਰ ਨੀਚੇ ਕਮੈਂਟ ਕਰ ਦਿਓ, ਤਾਂ ਜੋ ਆਪਾਂ ਨੈਕਸਟ ਜਿਹੜੀ ਆ ਆਪਾਂ ਜੇ ਆਪਾਂ ਕੱਟ ਆਫ ਦੁਬਾਰਾ ਅਪਡੇਟ ਕਰੀਏ ਥੋੜ੍ਹੀ ਜਿਹੀ ਅਤੇ ਆਪਾਂ ਚੈੱਕ ਕਰ ਸਕੀਏ ਕਿ ਜਿਹੜੀ ਹੈਗੀ ਹੈ ਜਨਰਲ ਦੀ ਜਾਂ ਕ ਸਾਰੀਆਂ ਕੈਟਾਗਰੀਜ਼ ਦੀ ਕਿੰਨੀ ਕੱਟ ਆਫ ਜਾਣੀ ਆ। ਇੱਥੋਂ ਤੁਸੀਂ ਆਪਣੀ ਕੱਟ ਆਫ ਚੈੱਕ ਕਰ ਸਕਦੇ ਹੋ ਅਤੇ ਆਪਣੇ ਜਿਹੜੇ ਨੰਬਰ ਨੀਚੇ ਕਮੈਂਟ ਕਰ ਦਿਓ ਅਤੇ ਨਾਲ ਆਪਣਾ ਤੁਸੀਂ ਜਿਹੜਾ ਕਮੈਂਟ ਕਰਨਾ ਕਿ ਮੈਂ ਫੀਮੇਲ ਆ ਜਾਂ ਮੇਲ ਆ ਅਤੇ ਮੇਰੀ ਕਿਹੜੀ ਕੈਟਾਗਰੀ ਆ ਅਤੇ ਨਾਲ ਆਪਣੇ ਮਾਰਕਸ ਤੁਸੀਂ ਉਹ ਕਮੈਂਟ ਕਰ ਦਿਓ ਅਤੇ ਆਪਾਂ ਫਿਰ ਦੇਖਾਂਗੇ ਕਿ ਕਿੰਨੀ ਕੁ ਜਿਹੜੀ ਮੈਰਿਟ ਜਾਣੀ ਆ, ਆਪਾਂ ਜਿਹੜਾ ਡਾਟਾ ਅਪਡੇਟ ਕਰ ਲਾਂਗੇ। ਅਤੇ ਬਾਕੀ ਗੱਲ ਰਹੀ ਫਿਜ਼ੀਕਲ ਦੀ, ਪਹਿਲਾਂ ਫਿਜ਼ੀਕਲ ਸਾਰਿਆਂ ਨੂੰ ਐ ਸੀ ਕਿ ਨਵੰਬਰ ਦੇ ਫਸਟ ਵੀਕ ਤੱਕ ਹੋਣਾ, ਪਰ ਹੁਣ ਵੀ ਜਿਹੜੀ ਉਮੀਦ ਤਾਂ ਇਹੀ ਆ ਕਿ ਨਵੰਬਰ ਤੱਕ ਜਿਹੜਾ ਫਿਜ਼ੀਕਲ ਸਟਾਰਟ ਹੋਣਾ। ਪਰ ਜਿਹੜੇ ਹਿਸਾਬ 'ਤੇ ਇਹਨਾਂ ਨੇ ਐਤਕੀ ਇੰਨੀ ਫਾਸਟ ਜਿਹੜਾ ਪ੍ਰੋਸੈਸ ਚਲਾ ਤਾ, ਅਤੇ ਵੀ ਤੁਸੀਂ ਲਾ ਲਓ ਸਤੰਬਰ ਅਕਤੂਬਰ ਦੇ ਵਿੱਚ ਵਿੱਚ ਫਿਜ਼ੀਕਲ ਹੋ ਸਕਦਾ, ਅਕਤੂਬਰ ਦੇ ਮਤਲਬ ਕਿ ਮਿਡ ਤੱਕ ਹੀ ਜਿਹੜਾ ਸਟਾਰਟ ਹੋ ਸਕਦਾ ਇਹਦਾ Punjab Police ਦੋ ਹਜ਼ਾਰ ਪੱਚੀ ਦਾ ਜਿਹੜਾ ਫਿਜ਼ੀਕਲ ਟਰਾਇਲਸ ਨੇ।
ਠੀਕ ਹੈ। ਇਸ ਲਈ ਤੁਸੀਂ ਆਪਣੀ ਜਿਹੜੀ ਤਿਆਰੀ ਆ ਉਹ ਕਰਦੇ ਰਹੋ ਅਤੇ ਗਰਾਊਂਡ ਜਾਂਦੇ ਰਹੋ। ਬਾਕੀ ਜਿਹੜੇ ਬੱਚਿਆਂ ਨੇ ਹੁਣ ਕੁਛ ਪੁਆਇੰਟਾਂ ਦੀ ਜਿਹੜੇ, ਵੈਸੇ ਤਾਂ ਮੈਰਿਟ ਐਤਕੀ ਹਾਈ ਜਾਣੀ ਆ, ਮੇ ਵੀ ਹੋ ਸਕਦਾ, ਇਹ ਆਪਾਂ ਸਿਰਫ ਇੱਕ ਅੰਦਾਜ਼ੇ ਨਾਲ ਵੀਡੀਓ ਬਣਾਈ, ਇਹ ਆਪਣੀ ਐਗਜ਼ੈਕਟ ਡੇ ਜਿਹੜੀ ਹੈਗੀ ਹੈਗੀ ਮਾਰਕਸ ਨਹੀਂ ਹੈਗੇ ਵੀ ਐਗਜ਼ੈਕਟ ਜਿਹੜੀ ਕੱਟ ਆਫ ਇੰਨੀ ਜਾਊਗੀ, ਇਹ ਆਪਾਂ ਅੰਦਾਜ਼ੇ ਨਾਲ ਬਣਾਈ ਹੈ। ਇਹ ਤੋਂ ਨੰਬਰ ਥੱਲੇ ਵੀ ਹੋ ਸਕਦੇ ਆ, ਨੰਬਰ ਉੱਤੇ ਵੀ ਹੋ ਸਕਦੇ ਆ। ਹੁਣ ਜਿਹੜੇ ਕੁਛ ਬੱਚੇ ਬਾਰਡਰ ਲਾਈਨ 'ਤੇ ਹੋਣੇ, ਉਹਨਾਂ ਨੂੰ ਮੈਂ ਇਹੀ ਜਿਹੜੀ ਹੈ ਬੇਨਤੀ ਕਰਦਾ ਕਿ ਤੁਸੀਂ ਨਾਲੇ ਤਾਂ ਆਪਣੀ ਜਿਹੜੀ ਹੈਗੀ ਇਸ ਦੀ ਫਿਜ਼ੀਕਲ ਦੀ ਤਿਆਰੀ ਕਰਦੇ ਰਹੋ, ਕਿਉਂਕਿ ਕੋਈ ਪਤਾ ਨਹੀਂ ਤੁੱਕਾ ਲੱਗ ਜੇ, ਤੁਹਾਡਾ ਨਾਮ ਫਾਈਨਲ ਲਿਸਟ ਤੱਕ ਵੀ ਵਗ ਜੇ, ਜਾਂ ਫਿਰ ਨਾਲੇ ਤੁਸੀਂ ਆਪਣੀ ਜਿਹੜੀ ਦੋ ਹਜ਼ਾਰ ਛੱਬੀ ਦੀ ਤਿਆਰੀ ਕਰਦੇ ਰਹੋ, ਠੀਕ ਹੈ, ਕਿਉਂਕਿ ਦੋ ਹਜ਼ਾਰ ਛੱਬੀ ਦੇ ਵਿੱਚ ਵੀ ਭਰਤੀ ਆਉਣੀ ਹੀ ਆਉਣੀ ਹੈ। ਇਹ ਤੁਸੀਂ ਆਪਣੇ ਹੁਣ ਨੰਬਰ ਚੈੱਕ ਕਰ ਲਿਓ ਅਤੇ ਨੰਬਰ ਚੈੱਕ ਕਰਕੇ ਨੀਚੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਡੇ ਕਿੰਨੇ ਨੰਬਰ ਨੇ, ਕਿਹੜੀ ਕੈਟਾਗਰੀ ਹੋ ਤੁਸੀਂ, ਮੇਲ ਆ ਜਾਂ ਫੀਮੇਲ ਹੋ। Then ਆ ਗਏ ਦੋ ਹਜ਼ਾਰ ਛੱਬੀ Punjab Police Constable ਦੋ ਹਜ਼ਾਰ ਛੱਬੀ ਵਾਲੇ ਬੱਚਿਆਂ ਦੀ ਗੱਲ। ਹੁਣ ਕੁਛ ਬੱਚੇ ਕਹਿ ਰਹੇ ਨੇ ਕਿ ਸਰ ਪੰਜਾਬ ਪੁਲਿਸ ਬਹੁਤ ਭਰਤੀ ਹੋ ਰਹੀ ਹੈ, ਕਿਉਂਕਿ ਹੁਣ ਤੁਸੀਂ ਲਾ ਲਓ ਵੀ ਚਾਰ ਸਾਲ ਹੋ ਗਏ ਸਤਾਰਾਂ ਸਤਾਰਾਂ ਸੌ ਬੱਚਿਆਂ ਨੂੰ, ਅਤੇ ਪੰਜ ਸਾਲਾਂ ਦੇ ਵਿੱਚ ਤਾਂ ਪਚਾਸੀ ਸੌ ਤੋਂ ਪਲੱਸ ਜਿਹੜੇ ਬੱਚੇ ਆ ਭਰਤੀ ਹੋ ਜਾਣਗੇ, ਵੀ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜੀ ਹੈਗੀ ਆ ਭਰਤੀ ਆਉਣੀ ਆ ਜਾਂ ਨਾ। ਇਹ ਮੈਂ ਤੁਹਾਨੂੰ ਹੰਡਰਡ ਪਰਸੈਂਟ ਸ਼ੋਰਟੀ ਆ ਮੈਨੂੰ ਜਿਹੜੀ ਭਰਤੀ ਆਉਣੀ ਹੀ ਆਉਣੀ ਆ ਦੋ ਹਜ਼ਾਰ ਛੱਬੀ ਦੇ ਵਿੱਚ ਵਿੱਚ। ਕੁਛ ਤਾਂ ਜਿਹੜੀਆਂ ਹੈਗੀਆਂ ਨੈਕਸਟ ਈਅਰ ਇਲੈਕਸ਼ਨ ਚੱਲ ਪੈਣਗੀਆਂ, ਜਿਹੜੇ ਹੈਗੇ ਦੋ ਹਜ਼ਾਰ ਜਿਹੜੇ ਪੰਜਾਬ ਪੁਲਿਸ ਦੀਆਂ ਜਿਹੜੀਆਂ ਭਰਤੀਆਂ ਹੁਣ ਆਉਂਦੀਆਂ ਰਹਿਣਗੀਆਂ, ਕਿਉਂਕਿ ਸਰਕਾਰ ਨੇ ਆਪਣੇ ਕੰਮ ਵੀ ਦਿਖਾਉਣੇ ਹੁੰਦੇ ਨੇ ਐਂਡ 'ਤੇ ਆ ਕੇ, ਨਾਲੇ ਐਂਡ ਵਾਲੇ ਸਾਲ 'ਚ ਤਾਂ ਕੇ ਜਿਹੜੀ ਸਰਕਾਰ ਆ ਭਰਤੀਆਂ ਫੁੱਲ ਕੱਢਦੀ ਆ, ਠੀਕ ਹੈ। ਅਤੇ ਦੋ ਹਜ਼ਾਰ ਛੱਬੀ ਦੇ ਬੱਚੇ ਜਿਹੜੇ ਹੈਗੇ ਤਿਆਰੀ ਹੁਣ ਜਿਹੜੇ ਕਰਨ ਲੱਗ ਜਾਣ ਅੱਜ ਤੋਂ ਹੀ, ਅਤੇ ਜਿਹੜੇ ਦੋ ਹਜ਼ਾਰ ਪੱਚੀ 'ਚੋਂ ਕੁਛ ਬੱਚਿਆਂ ਦੇ ਨੰਬਰ ਇੱਕ ਦੋ ਪੁਆਇੰਟ 'ਤੇ ਘਟਣਗੇ, ਤੁਸੀਂ ਆਪਦਾ ਟਾਰਗੇਟ ਮੰਨ ਕੇ ਚੱਲਿਓ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਵਿੱਚ ਤੁਸੀਂ ਇਹ ਕਲੀਅਰ ਕਰਨੀ ਹੀ ਕਰਨੀ ਆ, ਠੀਕ ਹੈ। ਅਤੇ ਬਾਕੀ ਜਿਹੜਾ ਆਪਣਾ ਸਿਲੇਬਸ ਹੋ ਗਿਆ, ਸਿਲੇਬਸ ਤੁਸੀਂ ਟੋਪਿਕ ਬਾਏ ਟੋਪਿਕ ਆਪਣਾ ਸਿਲੇਬਸ ਕੰਪਲੀਟ ਕਰਦੇ ਰਹੋ, ਦੋ ਹਜ਼ਾਰ ਛੱਬੀ ਦੀ ਤਿਆਰੀ ਕਰਦੇ ਰਹੋ। ਬਾਕੀ ਆਪਾਂ ਆਪਣੇ ਚੈਨਲ 'ਤੇ ਵੀ ਪੰਜਾਬ ਜੀ ਕੇ ਹੋ ਗਈ, ਠੀਕ ਹੈ, ਅਤੇ ਪੋਲਿਟੀ ਹੋ ਗਈ ਅਤੇ ਮੈਥ ਹੋ ਗਿਆ, ਇਸ ਦੀਆਂ ਜਿਹੜੀਆਂ ਆਪਾਂ ਕਲਾਸਾਂ ਜਿਹੜੀਆਂ ਹੈਗੀਆਂ ਅਪਡੇਟ ਕਰ ਰਹੇ ਹਾਂ, ਤੁਸੀਂ ਇੱਥੋਂ ਬਿਲਕੁਲ ਫ੍ਰੀ ਆਫ ਕੋਸਟ ਪੜ੍ਹ ਸਕਦੇ ਹੋ। ਅਤੇ ਬਾਕੀ ਜਿਹੜੇ ਅਗਰ ਕਿਸੇ ਨੂੰ ਇਹਨਾਂ ਟੋਪਿਕਸ ਦੀ ਪੀ ਡੀ ਐਫ ਚਾਹੀਦੀ ਹੋਈ ਤਾਂ ਤੁਸੀਂ ਆਪਣੇ ਜਿਹੜਾ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲਿਓ, ਅਤੇ ਉੱਥੇ ਤੁਸੀਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂ, ਜਾਂ ਤੁਸੀਂ ਸਰਚ ਕਰਿਓ JOB POINT PUNJAB ਅਤੇ ਤੁਹਾਨੂੰ ਇਸ ਤਰੀਕੇ ਦਾ ਜਿਹੜਾ ਆਈਕਨ ਉੱਥੇ ਦੇਖਣ ਨੂੰ ਮਿਲੂਗਾ, ਤੁਸੀਂ ਉੱਥੋਂ ਉਹਨੂੰ ਜੁਆਇਨ ਕਰ ਸਕਦੇ ਹੋ। ਅਤੇ ਬਾਕੀ ਅੱਜ ਦੀ ਜੇਕਰ ਤੁਹਾਨੂੰ ਅੱਜ ਦੀ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਨਾਲ ਕਰ ਲਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਆਉਣ ਵਾਲੀਆਂ ਤੁਹਾਨੂੰ ਨੈਕਸਟ ਵੀਡੀਓਜ਼ ਅਤੇ ਕਲਾਸਿਸ ਦੀ ਜਿਹੜੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ, ਮੈਂ ਉਮੀਦ ਕਰਦਾ ਦੋ ਹਜ਼ਾਰ ਛੱਬੀ ਜਿਹੜਾ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। Thank you.